ਹੁਣ ਘਟਾ ਲਓ, ਹੋਰ ਘਟਾ ਲਓ।
ਠੀਕ ਹੈ, ਠੀਕ ਹੈ।
ਰੋਟੀ ਵੀ ਖਾਣੀ ਆ, ਜਾਣਾ ਵੀ ਆ, ਦੂਰ ਦੂਰ ਜਾਣਾ ਸਾਰਿਆਂ ਨੇ।
ਖਾਣਾ ਵੀ ਠੰਡਾ ਹੋ ਗਿਆ।
ਦੋਸਤੋ, ਬਿਲਕੁਲ ਮੈਂ ਬਹੁਤ ਥੋੜ੍ਹੀਆਂ ਗੱਲਾਂ ਕਰੂੰਗਾ। ਸਭ ਤੋਂ ਪਹਿਲੀ ਗੱਲ ਤਾਂ ਮੈਂ ਖੁਸ਼ਕਿਸਮਤ ਹਾਂ ਇਸ ਗੱਲੋਂ ਕਿ ਮੈਂ ਅੱਜ ਪਹਿਲੀ ਵਾਰ ਕੇਂਦਰੀ ਪੰਜਾਬੀ ਲੇਖਕ ਸਭਾ ਦੇ ਇਸ ਇਜਲਾਸ ਵਿੱਚ ਬੋਲ ਰਿਹਾ।
ਫੜ ਲਾ ਭਾਈ।
ਮੈਨੂੰ ਕਈ ਸਾਲ ਹੋ ਗਏ ਇਸ ਵੱਡੀ ਮੁਕੱਦਸ ਸਭਾ ਵੱਲੋਂ ਸਲਾਹਕਾਰ ਰੱਖ ਲਿਆ ਗਿਆ ਸੀ ਤੇ ਉਹਨਾਂ ਸਮਿਆਂ ਵਿੱਚ ਹੀ ਮੇਰੇ ਨਾਲ ਉਹ ਕੁਛ ਵਾਪਰਿਆ ਕਿ ਦੋ ਹਜ਼ਾਰ ਉੱਨੀ ਤੋਂ ਲੈ ਕੇ ਤਿੰਨ ਵਾਰ ਮੌਤ ਨਾਲ ਯੁੱਧ ਲੜਿਆ। ਬਹੁਤ ਬੁਰੀਆਂ ਹਾਲਤਾਂ ਵਿੱਚੋਂ ਨਿਕਲ ਕੇ ਮੈਂ ਹੁਣ ਫੇਰ ਤੁਹਾਡੇ ਵਿੱਚ ਆਇਆ। ਉਹ ਮੈਨੂੰ ਯਾਦ ਆ ਜਾਂਦੀ ਸੀ ਵੀ ਸਲਾਹਕਾਰ ਤਾਂ ਰੱਖ ਲਿਆ, ਪਰ ਮੈਂ ਕਰਾਂ ਕੀ? ਹਰਚੰਦਪੁਰੀ ਜੀ ਮੈਨੂੰ ਫੋਨ ਕਰਦੇ ਹੁੰਦੇ, ਬਾਬਿਓ ਕਿਵੇਂ ਹੋ, ਆ ਜਾਓ। ਮੈਂ ਭਾਈ ਤੁਸੀਂ ਆ ਜਾਓ ਇੱਥੇ, ਮੈਥੋਂ ਤਾਂ ਨਹੀਂ ਆਇਆ ਜਾਂਦਾ। ਮੈਂ ਹੁਣ ਵੀ ਜਾਣੀ ਕੋਈ ਇੰਨਾ ਬਹੁਤਾ ਸਾਊਂਡ ਨਹੀਂ ਹਾਂ, ਬਹੁਤ ਤਕੜਾ ਨਹੀਂ ਹਾਂ, ਪਰ ਫਿਰ ਵੀ ਪਿਛਲੇ ਸਾਰੇ ਸਮੇਂ ਨਾਲੋਂ ਮੈਂ ਦੁੱਗਣਾ ਚੌਗਣਾ ਤਕੜਾ ਹੋ ਗਿਆ। ਮੈਨੂੰ ਥੋੜ੍ਹੀ ਜਿਹੀ ਸਾਹ ਦੀ ਪ੍ਰੋਬਲਮ ਆ ਜਾਂਦੀ ਹੈ ਵਿੱਚ ਦੀ, ਹਾਰਟ ਦੀ ਕਰਕੇ। ਖੈਰ, ਕੁਛ ਗੱਲਾਂ ਜਿਹੜੀਆਂ ਤਰੱਕੀ ਪਸੰਦ ਬਾਰੇ ਜਾਂ ਸੁਭਾਵਾਂ ਨੂੰ ਉੱਨਤ ਕਰਨ ਬਾਰੇ, ਲੇਖਕਾਂ ਨੂੰ ਉੱਨਤ ਕਰਨ ਬਾਰੇ, ਜੇ ਮੈਂ ਆਪਣੇ ਸਾਹਿਤ ਸੱਭਿਆਚਾਰ ਮੰਚ ਨੂੰ ਥੋੜ੍ਹਾ ਜਿਹਾ ਹਾਈਲਾਈਟ ਕਰਨਾ ਚਾਹੁੰਦਾ ਦੋ ਚਾਰ ਮਿੰਟਾਂ ਦੇ ਵਿੱਚ, ਤੇ ਨਿੱਕੀਆਂ ਨਿੱਕੀਆਂ ਪੰਜ ਚਾਰ ਗੱਲਾਂ ਮੈਂ ਹੋਰ ਕਰੂੰਗਾ ਜਿਹੜੀਆਂ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਰਕੇ ਵੇਖੀਆਂ ਨੇ। ਪਹਿਲੀ ਗੱਲ ਤਾਂ ਇਹ ਕਿ ਜਿਹੜੇ ਨਵੇਂ ਤੋਂ ਨਵੇਂ ਲੇਖਕ ਜਿਹੜੇ ਅਜੇ ਕਲਮ ਚੱਕੀ ਹੈ ਜਿਨ੍ਹਾਂ ਨੇ, ਮੈਂ ਉਹਨਾਂ ਨੂੰ ਉਂਗਲ ਫੜਾਈ ਹੈ। ਔਰ ਉਹਨਾਂ ਵਿੱਚੋਂ ਇਹ ਵੀ ਹੈ ਕਿ ਜਦੋਂ ਮੈਨੂੰ ਪਤਾ ਲੱਗ ਗਿਆ ਵੀ ਇਹ ਤੁਰਨ ਫਿਰਨ ਜੋਗੇ ਹੋ ਗਏ, ਫਿਰ ਅਗਲੇ ਨੂੰ ਫੜ ਲਿਆ। ਇਸ ਤਰ੍ਹਾਂ ਮੈਂ ਘੱਟੋ ਘੱਟ ਜੇ ਇਹ ਕਹਿ ਦਿਆਂ ਕਿ ਮੈਂ ਦਸ ਪੰਦਰਾਂ ਨਵੇਂ ਲੇਖਕਾਂ ਨੂੰ, ਕਰਮ ਸਿੰਘ ਜੀ ਯਾਦ ਕਰਨ, ਇੱਕ ਕੁਲਦੀਪ ਦੀਪ ਤੁਹਾਡੇ ਕੋਲੇ ਲਿਆਂਦਾ ਸੀ, ਊੜੇ ਆੜੇ ਤੋਂ ਸ਼ੁਰੂ ਕਰਵਾ ਕੇ ਉਹ ਕਿੱਥੋਂ ਤੱਕ ਅੱਜ ਪਹੁੰਚਿਆ ਹੋਇਆ। ਬਹੁਤ ਸਾਰੀਆਂ ਕਹਾਣੀਆਂ ਦੀਆਂ ਕਿਤਾਬਾਂ, ਕਵਿਤਾ ਦੀਆਂ ਕਿਤਾਬਾਂ। ਔਰ ਦੂਜੀ ਗੱਲ, ਜਦੋਂ ਮੈਂ ਬੁੱਕ ਕਲਚਰ ਲੈ ਕੇ ਚੱਲਿਆ ਹੋਇਆ ਸੀ ਇੱਕੀ ਅਪ੍ਰੈਲ ਦੋ ਹਜ਼ਾਰ ਦੋ ਤੋਂ ਲਗਾਤਾਰ ਦੋ ਹਜ਼ਾਰ ਉੱਨੀ ਤੱਕ ਸਤਾਈ ਸੌ ਸਕੂਲ ਲੱਗਾ, ਲਗਭਗ ਸਤਾਈ ਸੌ ਸਕੂਲ ਕਾਲਜ ਪੰਜਾਬ ਦੇ ਤੇ ਹਰਿਆਣੇ ਦੇ ਸਰਸਾ ਜ਼ਿਲ੍ਹੇ ਦੇ, ਉੱਥੇ ਜਾ ਕੇ ਮੈਂ ਪੰਜਾਬੀ ਦਾ, ਮਾਂ ਬੋਲੀ ਦਾ, ਸਾਹਿਤ ਦਾ ਪ੍ਰਚਾਰ ਕਰਦਾ ਰਿਹਾ, ਘੰਟਾ ਘੰਟਾ ਡੇਢ ਡੇਢ ਘੰਟਾ ਬੱਚਿਆਂ ਵਿੱਚ ਬੋਲ ਕੇ। ਔਰ ਮੈਂ ਉਹਦੇ ਵਿੱਚੋਂ ਇੱਕ ਨਵਾਂ ਪੈਸਾ ਵੀ ਖੱਟ ਕੇ ਘਰੇ ਨਹੀਂ ਲੈ ਕੇ ਆਂਦਾ। ਪਰਿਵਾਰ ਨੂੰ ਕਿਹਾ ਹੋਇਆ ਸੀ ਕਿ ਮੇਰੇ ਇਸ ਗੱਡੀ ਦੇ ਵਿੱਚੋਂ, ਬੁੱਕ ਵੈਨ ਵਿੱਚੋਂ ਤੁਹਾਡੇ ਘਰੇ ਪੈਸਾ ਨਹੀਂ ਆਊਗਾ, ਮੇਰੀ ਤਨਖਾਹ ਹੈ, ਮੈਡਮ ਦੀ ਤਨਖਾਹ ਹੈ, ਇਹ ਘਰ ਚੱਲੂਗਾ। ਔਰ ਮੈਂ ਉਹ ਕਰਕੇ ਵਿਖਾਇਆ।
ਜਿਹੜੇ ਪੈਸੇ ਬਚਦੇ ਹੁੰਦੇ ਸੀ ਮੇਰੇ ਕੋਲੇ ਕਿਤਾਬਾਂ ਵੇਚ ਕੇ, ਕਿਉਂਕਿ ਪੰਜਾਹ ਪਰਸੈਂਟ ਤੇ ਡਿਸਕਾਊਂਟ ਤੇ ਕਿਤਾਬਾਂ ਦਿੱਤੀਆਂ ਜਾਂਦੀਆਂ ਸੀ, ਕੁਛ ਮੈਂ ਕਿਤਾਬਾਂ ਲੈ ਵੀ ਲੈਂਦਾ ਸੀ ਚਾਲੀ ਪਰਸੈਂਟ ਤੇ। ਇਸ ਤਰ੍ਹਾਂ ਜਿਹੜਾ ਬਚਤ ਹੁੰਦੀ ਸੀ ਉਹ ਸਾਹਿਤ ਦੇ ਖੇਤਰ ਵਿੱਚ ਫੇਰ ਪਾ ਦਿੱਤੀ ਜਾਂਦੀ ਸੀ, ਕਿਸੇ ਦੀ ਕਿਤਾਬ ਛਾਪ ਦਿੱਤੀ ਜਾਂਦੀ ਸੀ ਜਾਂ ਮੈਂ ਇਸ ਤਰ੍ਹਾਂ ਦਾ ਪ੍ਰਮੋਟ ਕੀਤਾ ਇਹ। ਤੇ ਜਿੱਥੋਂ ਤੱਕ ਆਹ ਦੇਖੋ, ਹੁਣ ਮੇਰੇ ਕੋਲ ਦੋ ਬੱਚੇ ਬੈਠੇ ਮਗਰ, ਅਵਤਾਰ ਸਿੰਘ ਬਾਹੀਆ, ਇਸ ਸਬੱਬ ਨਾਲ ਕਿਤੇ ਫੇਸਬੁੱਕ ਦੇ ਉੱਤੇ ਇਸਨੇ ਮੈਨੂੰ ਮਾਮਾ ਜੀ ਕਹਿਤਾ, ਮੈਨੂੰ ਪਤਾ ਨਾ ਲੱਗੇ ਵੀ ਕੌਣ ਹੈ। ਤੇ ਜਦੋਂ ਇਸ ਨਾਲ ਰਾਬਤਾ ਹੋਇਆ, ਇਹਨੇ ਕਵਿਤਾਵਾਂ ਮੈਨੂੰ ਭੇਜੀਆਂ, ਮੈਨੂੰ ਦੱਸਿਆ ਵੀ ਇੱਥੇ ਇਹ ਹੋਣਾ ਚਾਹੀਦਾ, ਇੱਥੇ ਹੋਣਾ ਚਾਹੀਦਾ, ਇੱਥੇ ਹੋਣਾ ਚਾਹੀਦਾ, ਔਰ ਕਮਾਲ ਦਾ ਕਵੀ ਬਣ ਗਿਆ। ਆਹ ਕੁਝ ਦਿਨ ਹੀ ਹੋਏ ਨੇ, ਤੁਹਾਡੇ ਸਾਹਮਣੇ ਇੱਕ ਇਹੋ ਜਿਹਾ ਕਵੀ ਲਿਆ ਕੇ ਮੈਂ ਬਿਠਾਇਆ ਹੈ ਜਿਹੜਾ ਛੁਪਿਆ ਰੁਸਤਮ ਸੀ, ਉਹ ਕੱਢ ਕੇ ਲਿਆਂਦਾ ਹੈ। ਗੋਨਿਆਣੇ ਇਲੈਕਟ੍ਰੋ ਹੋਮਿਓਪੈਥੀ ਦਾ ਡਾਕਟਰ ਹੈ, ਡਾਕਟਰ ਅੰਮ੍ਰਿਤਪਾਲ।
ਵਾਹ ਜੀ।
ਜਦੋਂ ਪਹਿਲੀ ਵਾਰ ਮੈਨੂੰ ਇਸਨੇ ਆਪਣੀ ਕਵਿਤਾ ਸੁਣਾਈ, ਚੌਥੇ ਪੰਜਵੇਂ ਦੀ ਗੱਲ ਹੀ ਹੈ, ਬਾਹਲੇ ਚਿਰ ਦਿਨਾਂ ਦੀ ਗੱਲ ਨਹੀਂ, ਪਹਿਲਾਂ ਮੈਂ ਨਹੀਂ ਸੀ ਜਾਣਦਾ ਇਸ ਬੱਚੇ ਨੂੰ। ਅਸੀਂ ਸਬੱਬ ਨਾਲ ਇਹਨਾਂ ਦੇ ਕਲੀਨਿਕ ਚਲੇ ਗਏ ਤੇ ਵੇਖਿਆ ਅੱਜ ਉਹਨਾਂ ਦਾ। ਦੂਜੀ ਗੱਲ ਜਿਹੜੀ ਮੈਂ ਪ੍ਰਮੋਸ਼ਨ ਦੇ ਤੌਰ ਤੇ ਕਹਿਣਾ ਲੇਖਕਾਂ ਨੂੰ, ਨਵੇਂ ਲੇਖਕਾਂ ਲਈ, ਖਾਸ ਕਰਕੇ ਨਵੇਂ ਲੇਖਕਾਂ ਲਈ ਪ੍ਰਵਾਜ਼ ਮੈਗਜ਼ੀਨ ਜਿਹੜਾ ਸਾਹਿਤ ਸੱਭਿਆਚਾਰ ਵੱਲੋਂ ਕੱਢਿਆ ਜਾ ਰਿਹਾ ਹੈ, ਉਹਦਾ ਇਕੱਤੀਵਾਂ ਅੰਕ ਆ ਰਿਹਾ ਹੈ। ਅਜੇ ਤੀਹ ਕੁ ਪੰਨੇ ਸਾਡੇ ਕੋਲ ਤਿਆਰ ਹੋਏ ਨੇ, ਭੇਜੋ ਰਚਨਾਵਾਂ ਲਾਵਾਂਗੇ। ਨਵੇਂ ਲੇਖਕਾਂ ਨੂੰ ਜੋ ਕਹੋ ਹਿੰਮਤ ਕਰੋ, ਉਹਨਾਂ ਵਾਸਤੇ ਵੱਖਰੇ ਪੰਨੇ ਪੰਨੇ ਰੱਖੇ ਹੋਏ ਆ। ਬੱਚਿਆਂ ਦਾ ਕਾਲਮ ਅੱਡ ਰੱਖਿਆ ਹੋਇਆ ਸੀਗਾ। ਇਸ ਤਰ੍ਹਾਂ ਕਰਕੇ ਬਹੁਤ ਕੁਝ ਕਰਨ ਵਾਲਾ ਪਿਆ। ਜਿੱਥੋਂ ਤੱਕ ਪੰਜਾਬੀ ਬੋਲੀ ਦੇ ਸੰਬੰਧ 'ਚ ਗੱਲ ਹੈ, ਅਸੀਂ ਖੁਦ, ਅਸੀਂ ਆਪ ਜ਼ਿੰਮੇਵਾਰ ਇਸ ਗੱਲ ਦੇ। ਪੰਜਾਬੀ ਜੇ ਪਛੜ ਰਹੀ ਹੈ ਤਾਂ ਸਾਡੇ ਕਰਕੇ ਪਛੜ ਰਹੀ ਹੈ। ਅਸੀਂ ਪੰਜਾਬ ਪੰਜਾਬੀਅਤ ਕਹਿ ਰਹੇ ਹਾਂ। ਮੈਂ ਆਪਣੇ ਬੱਚਿਆਂ ਨੂੰ ਤੱਪੜਾਂ ਵਾਲੇ ਸਕੂਲ 'ਚ ਪੜ੍ਹਾਇਆ, ਇੱਕ ਵੀ ਮੇਰਾ ਲੜਾਈ ਰਹਿੰਦੀ ਸੀ ਘਰ ਦੇ ਵਿੱਚ। ਬੱਚਿਆਂ ਦੀ ਮਾਂ ਨੇ, ਮੈਂ ਮੈਡਮ ਨਹੀਂ ਕਿਹਾ, ਮੈਂ, ਮੈਂ ਮਿਸਿਜ ਨਹੀਂ ਕਦੇ ਕਹਿੰਦਾ ਜਾਂ ਪਤਨੀ ਨਹੀਂ ਕਦੇ ਕਿਹਾ। ਮੇਰੇ ਬੱਚਿਆਂ ਦੀ ਮਾਂ ਜ਼ਬਰਦਸਤੀ ਮੈਥੋਂ ਮੱਲੋ ਮੱਲੀ ਪਬਲਿਕ ਸਕੂਲ ਵਿੱਚ ਦਾਖਲ ਕਰਾਇਆ ਹੁੰਦੀ ਸੀ ਬੱਚਿਆਂ ਨੂੰ, ਤੇ ਮੈਂ ਜਾ ਕੇ ਨਾਂ ਕਟਾ ਲਿਆਉਂਦਾ ਸੀ। ਲੜਾਈ ਲੜੀ ਅਸੀਂ। ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਮੇਰੀ ਅਰਸ਼ ਬਿੰਦੂ ਬੇਟੀ, ਉਹਨੂੰ ਤੁਸੀਂ ਸਾਂਭੋ, ਮੇਰੇ ਤਾਂ ਹੱਥਾਂ ਚੋਂ ਨਿਕਲ ਗਈ ਹੈ। ਪਵਨ ਚ ਹੋਰਾਂ ਨੂੰ ਮੈਂ ਉਹਨਾਂ ਦਾ ਫੋਨ ਦੇ ਦੂੰਗਾ, ਉਸ ਬੱਚੀ ਨੂੰ ਇੱਧਰ ਸ਼ਾਮਲ ਕਰੋ। ਐਡੀ ਗਜ਼ਬ ਦੀ ਕਵਿੱਤਰੀ ਬਣੀ ਹੈ ਜਿਹੜੀ ਉਹ ਅੱਜ ਚੰਡੀਗੜ੍ਹ ਦੇ ਵਿੱਚ ਪ੍ਰੋਗਰਾਮ ਕਰਦੀ ਫਿਰਦੀ ਹੈ ਸਾਹਿਤ ਸਭਾਵਾਂ ਦੇ। ਇਸ ਤਰ੍ਹਾਂ ਕਰਕੇ ਜੇ ਬੱਚਿਆਂ ਨੂੰ ਆਪਾਂ, ਅੱਛਾ ਮੈਂ ਹੁਣ ਜਿਹੜੀ ਗੱਲ ਅਸੀਂ ਜ਼ਿੰਮੇਵਾਰ ਕਿਉਂ ਆ, ਸਾਡੇ ਬੱਚੇ ਭਲਾ ਕੀ ਸਾਰੇ ਦੇ ਸਾਰੇ, ਮਾਫ ਕਰਨਾ, ਜਿੰਨੇ ਆਪਾਂ ਇੱਥੇ ਬੈਠੇ ਹਾਂ, ਸਾਰਿਆਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ? ਦੱਸਿਓ ਇਮਾਨਦਾਰੀ ਨਾਲ।
ਮੈਂ ਸਾਡੇ
ਸ਼ਾਬਾਸ਼! ਤਾਂ ਦੇਖੋ, ਇੱਕ ਹੱਥ ਖੜਾ, ਅਜੇ ਇੱਕ ਹੱਥ ਖੜਾ ਹੋਇਆ।
ਅਸੀਂ ਤਾਂ ਸਰ ਸਰਕਾਰੀ 'ਚ ਹੀ ਪੜ੍ਹਾਏ ਜੀ ਸਾਡੇ ਤਾਂ।
ਪਬਲ ਦੋ ਹੋ ਗਏ, ਤਿੰਨ ਹੋ ਗਏ, ਚਾਰ ਹੋ ਗਏ, ਪੰਜ ਹੋ ਗਏ, ਬਾਕੀ ਅਸੀਂ ਕਿਉਂ ਸਰਕਾਰੀ ਸਕੂਲਾਂ ਦਾ ਨਾਸ ਮਾਰਿਆ ਹੋਇਆ? ਅਸੀਂ ਭਈਆ, ਇੱਥੇ ਗੱਲ ਉੱਠੀ ਸੀ ਭਈਆਂ ਦੀ ਵੀ ਬਾਹਰੋਂ ਆਉਂਦੇ ਆ। ਮੈਂ ਕਹਿੰਦਾ ਪੰਜਾਬੀ ਸਭ ਹੀ ਉਹਨਾਂ ਦੇ ਆ, ਕਿਉਂਕਿ ਗਰੀਬ ਨੇ ਉਹ ਸਰਕਾਰੀ ਸਕੂਲਾਂ 'ਚ ਪੜ੍ਹਾਉਂਦੇ ਉਹਨਾਂ ਨੂੰ ਬੱਚਿਆਂ ਨੂੰ।
ਬਿਲਕੁਲ ਜੀ, ਬਿਲਕੁਲ।
ਔਰ ਕਮਾਲ ਦੀ ਗੱਲ ਇਹ ਹੈ ਕਿ ਜਿਹੜੇ ਬਾਹਰੋਂ ਆ ਕੇ ਪ੍ਰਵਾਸੀ ਇੱਥੇ ਆਏ ਆ, ਇੰਨੀ ਸ਼ਾਨਦਾਰ ਪੰਜਾਬੀ ਬੋਲਦੇ ਆ।
ਅਸੀਂ ਤਾਂ ਆਪ ਬੱਜੀ ਵਾਲੇ ਸਕੂਲ ਪੜ੍ਹੇ ਅਸੀਂ ਤਾਂ ਆਪ ਬੱਜੀ ਵਾਲੇ ਸਕੂਲ ਪੜ੍ਹੇ।
ਤੇ ਮੈਂ ਸਾਡੇ ਗੁਆਂਢ ਦੇ ਵਿੱਚ ਦੁੱਧ ਲੈਣ ਗਿਆ ਕਿਸੇ ਦੇ ਘਰ, ਔਰ ਲੜਕੀ ਬਾਹਰ ਨਿਕਲਦੀ ਹੈ, ਛੋਟੀ ਜਿਹੀ ਕੋਈ ਅੱਠਵੀਂ, ਨੌਵੀਂ, ਦਸਵੀਂ ਦੀ ਬੱਚੀ, "ਮਮਾ, ਅੰਕਲ ਜੀ ਆਏ हैं, इनको दूध दो।"
ਇੱਥੇ ਹੀ ਹੈ ਮੇਰਾ ਸਕੂਲ ਵਾਲੇ ਕੋਤਵਾਲੀ
ਤੇਰਾ ਭਲਾ ਹੋ ਜੇ ਤੇਰਾ। ਉਹਦੇ ਉਹਦੇ ਮਾਂ-ਬਾਪ ਆਏ ਬਾਹਰ, ਮੈਂ ਕਿਹਾ, ਮੈਂ ਬੁਲਾਇਆ, ਇੱਧਰ ਆਓ। ਮੈਂ ਕਿਹਾ, ਯਾਰ ਇਹ ਕੀ ਗੱਲ ਹੈ, ਤੁਹਾਡੇ ਘਰੇ ਤੇ ਘਰ ਦੇ ਵਿੱਚ ਪੰਜਾਬ ਦੇ ਤੁਸੀਂ ਸਿੱਖ ਪਰਿਵਾਰ ਹੈ ਤੇ ਤੁਹਾਡੀ ਕੁੜੀ ਇਹ ਕਹਿ ਰਹੀ ਹੈ, "ਮਮਾ, ਅੰਕਲ ਜੀ ਆਏ हैं, इनको दूध दो।"
ਇਹ ਜੀਵਨ ਮੈਂਬਰ ਹੈ ਜੀ।
ਕਹਿੰਦੇ ਜੀ ਸਕੂਲ ਵਾਲੇ ਨੇ ਕਿਹਾ ਹੈ ਵੀ ਘਰੇ ਵੀ ਇਹ ਬੋਲਣਾ ਹੈ। ਮੈਂ ਕਿਹਾ ਜੇ ਸਕੂਲ ਵਾਲੇ ਨੇ ਕਿਹਾ ਹੋਇਆ ਤੇ ਤੁਸੀਂ ਸਕੂਲ ਵਾਲੇ ਦਾ ਕਿਉਂ ਮੰਨਦੇ ਹੋ? ਤੁਸੀਂ ਸਕੂਲ ਵਾਲੇ ਨੂੰ ਕਹੋ ਵੀ ਸਾਡੇ ਘਰੇ ਪੰਜਾਬੀ ਬੋਲੂਗੀ ਇਹ। ਸੋ ਇਹ ਇਹ ਸਾਡੀਆਂ ਜ਼ਿੰਮੇਵਾਰੀਆਂ ਆਪਣੀਆਂ ਵੀ ਬਣਦੀਆਂ ਨੇ, ਅਸੀਂ ਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ। ਤੇ ਜਿੱਥੋਂ ਤੱਕ ਕੇਂਦਰੀ ਲੇਖਕ ਸਭਾ ਸੇਖੋਂ ਵੱਲੋਂ ਜੋ ਵੀ ਪ੍ਰੋਗਰਾਮ ਹੋਣਗੇ, ਜਿਸ ਤਰ੍ਹਾਂ ਦਾ ਵੀ ਸਹਿਯੋਗ ਮੇਰੇ ਕੋਲ ਲਿਆ ਜਾਊਗਾ, ਮੰਗਿਆ ਜਾਊਗਾ, ਮੈਂ ਆਪਣੀ ਜਾਨ ਨਾਲ, ਤਨ, ਮਨ ਤੇ ਧਨ ਨਾਲ, ਧਨ ਮੇਰੇ ਕੋਲੇ ਇੰਨਾ ਕੁ ਹੈਗਾ, ਮੈਂ ਵੱਧ ਤੋਂ ਵੱਧ ਸ਼ਾਇਦ ਲੇਖਕ ਸਭਾ ਦੀ ਹੈਲਪ ਕਰਿਆ ਕਰੂੰਗਾ, ਮਦਦ ਕਰਿਆ
ਤਾਂ ਨਹੀਂ ਚਾਹੀਦਾ ਇਹਨਾਂ ਤਨ ਮਨ ਰਹਿਣ ਤੋਂ, ਧਨ ਨਾਲ ਸੇਵਾ।
ਆਸ਼ੀਰਵਾਦ ਹੀ ਬਹੁਤ ਹੈ।
ਕਰੂੰਗਾ। ਆਹ ਹੈਲਪ ਮੇਰੇ ਕੋਲ ਫੇਰ ਨਿਕਲ ਗਿਆ ਸ਼ਬਦ। ਮੈਂ ਨਾਲ ਹਾਂ ਹਰ ਤਰ੍ਹਾਂ ਨਾਲ। ਕੁਛ ਗੱਲਾਂ ਜਿਹੜੀਆਂ ਮੈਂ ਕਰਨੀਆਂ ਸੀ, ਕਿਉਂਕਿ ਸਮਾਂ ਜ਼ਿਆਦਾ ਹੋ ਗਿਆ ਤੇ ਬਹੁਤ ਸਾਰਾ ਕੁਝ ਕਹਿਣ ਨੂੰ ਸੀਗਾ।
ਹਾਂ, ਬਸ ਰਹਿਣ ਤੋਂ।
ਬਾਕੀ ਫੇਰ ਸਹੀ ਆਪਾਂ ਇਕੱਠੇ ਕਰਾਂਗੇ। ਬਹੁਤ ਬਹੁਤ ਮਿਹਰਬਾਨੀ।
ਨਿਹਾਲ ਸਿੰਘ ਮਾਨ ਸਾਹਿਬ ਦੋ ਤਿੰਨ ਕੁ ਮਿੰਟ ਵਾਸਤੇ ਆਪਣੇ ਵਿਚਾਰ ਰੱਖਣਗੇ। ਇਹਨਾਂ ਤੋਂ ਬਾਅਦ ਡਾਕਟਰ ਭਗਵੰਤ ਸਿੰਘ ਜੀ ਤਿਆਰ।
ਇਹ ਤਿੰਨ ਮਿੰਟ ਕਰ ਲਓ ਜੀ ਹੁਣ।
ਤਿੰਨ ਮਿੰਟ, ਹਾਂ, ਤਿੰਨ ਮਿੰਟ ਤੋਂ ਘੱਟ ਹੀ ਲਵਾਂਗੇ ਜੀ।
ਕੇਂਦਰੀ ਪੰਜਾਬੀ ਲੇਖਕ ਸਭਾ ਦੀ ਸਾਰੀ ਪ੍ਰਧਾਨਗੀ ਮੰਡਲ ਦੀ ਟੀਮ, ਸਾਰੇ ਸਤਿਕਾਰਯੋਗ ਨੇ ਤੇ ਮੇਰੇ ਸਾਹਮਣੇ ਬੈਠੇ ਸਾਹਿਤਕਾਰ ਭਰਾਵੋ, ਜਿਹੜਾ ਨੀਤੀ ਵਾਲਾ ਕੰਮ ਹੈ, ਪ੍ਰਧਾਨ ਜੀ ਭਗਵੰਤ ਸਿੰਘ, ਡਾਕਟਰ ਭਗਵੰਤ ਸਿੰਘ ਜੀ ਬੈਠੇ ਨੇ, ਉਹ ਕਰਨਗੇ, ਉਹਨਾਂ ਦੇ ਖਾਤੇ 'ਚ ਹੈ, ਜਿਵੇਂ ਹੁਕਮ ਦੇਣਗੇ ਸਭਾ ਵੱਲੋਂ ਉਹ ਫਾਈਨਲ ਹੈਗਾ। ਮੈਂ ਗੱਲ ਕਰਨੀ ਸੀ ਪੰਜਾਬੀ ਪੰਜਾਬੀਅਤ ਦੀ, ਇਹਦੇ ਬਾਰੇ ਇੱਕੋ ਹੀ ਗੱਲ ਹੈ, ਬਾਣੀ, ਬਾਣਾ ਤੇ ਖਾਣਾ, ਇਹਦੇ ਨਾਲ ਜੁੜ ਜਾਓ, ਸਾਰਾ ਕੁਛ ਮਸਲਾ ਹੱਲ ਹੋ ਜਾਊਗਾ। ਕੋਈ ਪ੍ਰੋਬਲਮ ਨਹੀਂ ਆਉਣੀ ਹੈਗੀ, ਕੋਈ ਪ੍ਰੋਬਲਮ ਨਹੀਂ ਆਉਣੀ, ਨਾ ਪੰਜਾਬੀ ਨੂੰ ਖਤਰਾ ਹੈ, ਨਾ ਕਾਹੇ ਚੀਜ਼ ਨੂੰ ਖਤਰਾ ਹੈ। ਜਦੋਂ ਤੁਸੀਂ ਬਾਣੀ ਨਾਲ ਜੁੜ ਗਏ, ਗੁਰਮੁਖੀ ਨਾਲ ਜੁੜ ਗਏ, ਸਾਰਾ ਸਮਾਜ ਜੁੜ ਗਿਆ, ਕੋਈ ਵੀ ਖਤਰਾ ਨਹੀਂ ਹੈਗਾ। ਉਹਨਾਂ ਤੱਕ ਹੈ ਜਦੋਂ ਅਸੀਂ ਬਾਣੀ, ਬਾਣੇ ਦੇ ਖਾਣੇ ਪੰਜਾਬੀ ਨੂੰ ਛੱਡਤਾ। ਇਹਦੇ ਸੰਬੰਧ 'ਚ ਮੈਂ ਬਾਹਰੋਂ ਆਏ ਨੇ ਮੇਰੇ ਪ੍ਰਧਾਨ ਸਾਹਿਬਾਨ, ਸਾਰੇ ਜ਼ਿਲ੍ਹਿਆਂ ਚੋਂ, ਤਕਰੀਬਨ ਪੰਜਾਬ ਚੋਂ ਆਏ ਨੇ। ਮੈਂ ਬੇਨਤੀ ਕਰਦਾ, ਮੇਰਾ ਵਿਸ਼ਾ ਗੁਰਬਾਣੀ, ਪ੍ਰਧਾਨ ਜੀ ਨੂੰ ਪਤਾ, ਚੰਦਪੁਰੀ ਜੀ ਨੂੰ, ਚੌਵੀ ਦੇ ਵਿੱਚ ਮੇਰੇ ਵੱਲੋਂ ਦਾਸ ਵੱਲੋਂ ਲਿਖੀ ਹੋਈ ਕਿਤਾਬ ਗੁਰਬਾਣੀ ਲਿਪੀ ਗੁੱਝੇ ਭੇਦ ਭਾਸ਼ਾ ਵਿਭਾਗ ਵੱਲੋਂ ਸਰਬੋਤਮ ਕਿਤਾਬ ਦਾ ਅਵਾਰਡ ਮਿਲ ਗਿਆ, ਤੇ ਉਹਦੇ ਸੰਬੰਧ 'ਚ ਮੈਂ ਸਾਰੇ ਪ੍ਰਧਾਨ ਸਾਹਿਬਾਂ ਨੂੰ ਬੇਨਤੀ ਕਰਦਾ, ਗੁਰਬਾਣੀ ਸੰਬੰਧੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਕਦੇ ਵੀ ਕੋਈ ਲੈਕਚਰ ਕਰਾਉਣਾ ਹੋਵੇ, ਉਹਦੇ ਵਿਚਾਰਾਂ ਕਰਨੀਆਂ ਹੋਣ, ਕਿਤੇ ਇਹੋ ਜਿਹੀ ਸੰਗਤ 'ਚ ਮਿਲਾਉਣਾ ਹੋਵੇ ਜਿੱਥੇ ਕੋਈ ਪ੍ਰੋਬਲਮ ਹੋਵੇ, ਤਾਂ ਦਾਸ ਨੂੰ ਜ਼ਰੂਰ ਯਾਦ ਕਰ ਲਿਓ, ਕਿਉਂਕਿ ਮੇਰਾ ਵਿਸ਼ਾ ਹੀ ਲਿਪੀ ਹੈ। ਗੁਰਬਾਣੀ ਲਿਪੀ ਮੇਰਾ ਵਿਸ਼ਾ ਹੈ। ਕਿਸੇ ਨੇ ਸਮਝਣੀ ਹੈ, ਕਿਸੇ ਨੇ ਲੈਕਚਰ ਕਰਾਉਣਾ ਹੈ, ਕਿਤੇ ਵੀ ਧਾਰਮਿਕ ਵਿਸ਼ੇ ਦੇ ਤੌਰ ਤੇ ਧਾਰਮਿਕ ਹੋਵੇ ਤੇ ਗੁਰਬਾਣੀ ਨਾਲ ਸੰਬੰਧਿਤ ਹੋਵੇ, ਦਾਸ ਨੂੰ ਜ਼ਰੂਰ ਟਾਈਮ ਦਿਓ, ਤਾਂ ਕਿ ਮੈਂ ਉੱਥੇ ਆਪਦੇ ਵੱਲੋਂ ਜੋ ਵੀ ਮਾਲਕ ਨੇ ਦੋ ਸ਼ਬਦਾਂ ਦੇ ਗਿਆਨ ਦਿੱਤੇ ਨੇ ਉਹ ਦੇ ਸਕਾਂ। ਇਹੋ ਜਿਹੇ ਸੰਬੰਧ ਦੇ ਵਿੱਚ ਮੈਂ ਹੋਰ ਬੇਨਤੀ ਕਰਦਾ, ਇੱਕ ਮੈਂ ਕਿਤਾਬ ਅਗਲੀ ਲਿਖ ਰਿਹਾ ਜਿਹੜੀ ਗੁਰਬਾਣੀ ਲਿਪੀ ਗੁੱਝੇ ਭੇਦ ਛਪ ਚੁੱਕੀ ਹੈ। ਹੋਰ ਕਿਤਾਬ ਇੱਕ ਆ ਰਹੀ ਹੈ, ਮਾਲਕ ਦੀ ਕਿਰਪਾ ਨਾਲ ਪੰਜਵੇਂ ਪਾਤਸ਼ਾਹ ਤੋਂ ਅਰਦਾਸ ਲੈ ਕੇ ਕਰ ਰਿਹਾ। ਤਕਰੀਬਨ ਮੇਰੇ ਵੱਲੋਂ ਖਾਡਾ ਤਿਆਰ ਹੈ, ਚੱਲ ਰਿਹਾ ਹੈ, ਗੁਰਬਾਣੀ ਗਿਆਨ ਅੰਜਨ। ਗੁਰਬਾਣੀ ਗਿਆਨ ਅੰਜਨ ਕਿਤਾਬ ਦਾ ਨਾਮ ਹੈ। ਜਿਸ ਨੂੰ ਇਸ ਗੱਲ ਦੀ ਸਮਝ ਆ ਗਈ ਵੀ ਗੁਰਬਾਣੀ ਗਿਆਨ ਅੰਜਨ ਕੀ ਹੈ, ਸਭ ਕੁਛ ਹੀ ਇਹਦੇ ਵਿੱਚ ਆ ਗਿਆ, ਆਨੰਦ ਚ ਆ ਜਾਊਗਾ ਬੰਦਾ ਜਿਹਨੂੰ ਇਸ ਗੱਲ ਦਾ ਪਤਾ ਲੱਗ ਗਿਆ ਵੀ ਇਹ ਹੈ ਕੀ। ਜਿਹੜਾ ਸਮਝਦਾਰ ਹੈ, ਧਾਰਮਿਕ ਤੌਰ ਤੇ ਹੈ, ਉਹਨੂੰ ਪਤਾ ਲੱਗ ਜੂ ਵੀ ਇਹ ਕੀ ਕਹਿਣੀ ਚਾਹੁੰਦੀ ਹੈ ਕਿਤਾਬ, ਕੀ ਗੱਲ ਹੈ। ਸੋ ਇਹ ਮੈਂ ਪਹਿਲੀ ਦੋ ਤਿੰਨ ਮਿੰਟ ਹੀ ਲਏ ਤੇ ਮੰਗ ਕੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਇਸ ਮਸਲੇ ਵਿੱਚ ਜਦੋਂ ਮਰਜ਼ੀ ਜਿਹੜੀ ਸਭਾ ਵੀ ਜਦੋਂ ਟਾਈਮ ਦੇਊਗੀ, ਜਦੋਂ ਮੰਗੂ, ਮੈਂ ਹਾਜ਼ਰ ਹੋ ਜਾਊਂਗਾ। ਜਿਵੇਂ ਉਹਨਾਂ ਨੇ ਕਿਹਾ ਆਪਦੇ ਕਿਰਾਏ ਤੇ ਆਪਦੇ ਸਾਧਨ ਤੇ ਮੈਂ ਪਹੁੰਚ ਜਾਊਂਗਾ, ਸਿਰਫ ਸੱਦਣ ਵਾਲੇ ਬਣਿਓ। ਇੰਨੀਆਂ ਕੁ ਬੇਨਤੀਆਂ ਮੈਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਣੀ ਦਾ
ਛੋਟੇ ਜਿਹੇ ਪੁਆਇੰਟ ਜੇ ਰਹਿ ਗਏ ਸੀ, ਇੱਕੋ ਹੀ ਗੱਲ ਮੈਂ ਬਸ ਦੋ ਅੱਧੇ ਮਿੰਟ ਵਿੱਚ ਹੀ ਕਰ ਦੇਣੀ ਹੈ। ਪਹਿਲੀ ਗੱਲ ਤਾਂ ਇਹ ਕਿ ਮੈਂ ਪੰਜਾਬੀ ਅਧਿਆਪਕ ਰਿਹਾ, ਨਵੇਂ ਤਜਰਬੇ ਕੀਤੇ ਸੀ ਬਿਲਕੁਲ ਹਟ ਕੇ, ਔਰ ਇਹ ਅਖਵਾ ਕੇ ਆਇਆ ਮੈਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਕਿ ਜੇ ਪੰਜਾਬੀ ਪੜ੍ਹਾਉਣੀ ਸਿੱਖਣੀ ਹੈ ਤਾਂ ਅਤਰਜੀਤ ਕੋਲੇ ਜਾਓ। ਉਹਦੇ ਲਈ ਮੈਂ ਕਿਤਾਬ ਲਿਖੀ ਹੈ, ਲੇਕਿਨ ਉਹ ਭਾਸ਼ਾ ਵਿਭਾਗ ਵਾਲੇ ਨੇ ਨਹੀਂ ਛਾਪੀ, ਨੂਰ ਬਰਾਉਂਦੇ ਸ਼ਬਦ, ਲਿਪੀ ਤੋਂ ਲੈ ਕੇ ਧੁਨੀ ਵਿਗਿਆਨ ਤੋਂ ਲੈ ਕੇ, ਬਾਰੇ ਤਾਂ ਲਿਪੀ ਦੀ ਗੱਲ ਕਰਕੇ ਗਏ ਨੇ, ਕਿਹੜਾ ਅੱਖਰ ਕਿੱਥੋਂ ਉਚਾਰਨ ਹੁੰਦਾ, ਕਿਵੇਂ ਹੁੰਦਾ, ਕੀ ਉਹਦਾ ਲਗਾ ਮਾਤਰਾ ਦੀ ਕਿਵੇਂ ਬਣਤਰ ਹੈ।
ਅੱਛਾ।
ਇੱਕ ਹੋਰ ਜਿਹੜੀ ਸਭ ਤੋਂ ਵੱਡੀ ਗੱਲ ਮੈਂ ਕਹਿਣੀ ਚਾਹੁੰਦਾ ਸੀ ਉਹ ਇਹ ਕਿ ਭਿਆਨਕ ਹਮਲਾ ਤਾਂ ਸਾਡੇ ਤੇ ਹੋ ਰਿਹਾ ਹੈ, ਇਸ ਵੱਲ ਗੱਲ ਹੋਈ ਨਹੀਂ ਇਹਦੇ ਤੇ। ਇਸ ਵੇਲੇ ਸਾਡੀ ਭਾਸ਼ਾ ਤੇ, ਸਾਡੇ ਸੱਭਿਆਚਾਰ ਤੇ, ਸਾਡੇ ਜੀਵਨ ਤੇ, ਸਾਡੇ ਹਰ ਇੱਕ ਤੇ ਇੱਕ ਤਰ੍ਹਾਂ ਦਾ ਜੀਵਨ ਲਿਆਉਣ ਦੇ ਉੱਤੇ ਥੋਪਿਆ ਜਾ ਰਿਹਾ ਜਿਸ ਤਰ੍ਹਾਂ ਦਾ, ਉਹ ਪੰਜਾਬ ਦੇ ਉੱਤੇ ਵੀ ਹਮਲਾ ਹੋ ਗਿਆ। ਜੇ ਉਸ ਨੂੰ ਆਪਾਂ ਪਛਾੜਨ ਵਾਲੇ ਪਾਸੇ ਨੂੰ ਇਹ ਇਹ ਲੇਖਕ ਕਰ ਸਕਦੇ ਨੇ, ਇਹ ਸਾਡੇ ਜ਼ਿੰਮੇ ਤੇ ਆਉਂਦੀ ਹੈ ਗੱਲ ਵੀ ਅਸੀਂ ਇੱਕ ਮੁ- ਸਾਡੇ ਮੁਲਕ ਨੂੰ, ਬਹੁ ਸੱਭਿਆਚਾਰ ਨੂੰ, ਬਹੁ ਭਾਸ਼ਾਈ ਨੂੰ, ਬਹੁ ਲਿਬਾਸਾਂ ਨੂੰ, ਜਿਹੜਾ ਬਹੁਲਤਾਵਾਦ ਜਿਹਨੂੰ ਅਸੀਂ ਕਹਿੰਦੇ ਹਾਂ, ਉਸ ਬਹੁਲਤਾਵਾਦ ਨੂੰ ਕਾਇਮ ਰੱਖਦੇ ਹੋਇਆਂ ਅਸੀਂ ਇਸ ਨੂੰ ਇੱਕ ਰੰਗ ਵਿੱਚ ਨਹੀਂ ਰੰਗਣ ਦੇਣਾ ਚਾਹੁੰਦੇ। ਇਹ ਸਾਡੀ ਕਲਮ ਕਰ ਸਕਦੀ ਹੈ। ਮੇਰਾ ਖਿਆਲ ਹੈ ਮੇਰਾ ਸੰਕੇਤ ਸਮਝ ਆ ਗਈ ਹੋਣੀ ਆ ਸਾਰਿਆਂ ਨੂੰ। ਅਸੀਂ ਬਹੁਲਤਾਵਾਦ ਦਾ ਜਿੰਦਾਬਾਦ ਕਹਿਣਾ ਹੈ, ਜਿਹੜਾ ਇੱਕ ਇੱਕ ਰੰਗ ਕਰਨ ਦਾ ਜਿਹੜਾ ਹੈਗਾ ਉਸ ਨੂੰ ਮੁਰਦਾਬਾਦ ਕਹਿਣਾ। ਧੰਨਵਾਦ, ਬਹੁਤ ਬਹੁਤ ਧੰਨਵਾਦ।
ਵਾਹ ਜੀ ਵਾਹ, ਵਾਹ ਵਾਹ।
ਡਾਕਟਰ ਭਗਵੰਤ ਸਿੰਘ ਜੀ, ਇਹਨਾਂ ਨੂੰ ਬੇਨਤੀ ਹੈ ਜੀ ਆਪਣੇ ਵਿਚਾਰ ਰੱਖਣਗੇ।